Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਵੀਡੀਓ, ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। safar a sahadat ਦਾ ਇੱਕ ਹੋਰ ਪਾਰਟ ਲੈ ਕੇ ਹਾਜ਼ਰ ਹਾਂ ਜੀ। ਜਿਸ ਸਥਾਨ ਦੇ ਉੱਤੇ ਆਪਾਂ ਖੜ੍ਹੇ ਹਾਂ, ਇਸ ਪਿੰਡ ਦਾ ਨਾਮ ਆ ਜੀ ਪਿੰਡ ਨੋਗਾਵਾਂ। ਤੇ ਇਹ ਪਿੰਡ ਜੀ ਮੋਰਿੰਡੇ ਤੋਂ ਸਰਹੰਦ ਰੋਡ ਦੇ ਉੱਤੇ ਸਥਿਤ ਹੈ ਜੀ। ਮੈਨੂੰ ਲੱਗਦਾ ਮੋਰਿੰਡਾ ਇੱਥੋਂ 10 ਕੁ ਕਿਲੋਮੀਟਰ ਦੇ ਕਰੀਬ ਹੋਣਾ ਜੀ ਤੇ ਸਰਹੰਦ ਵੀ 10 ਕੁ ਕਿਲੋਮੀਟਰ ਦੇ ਹੋਣਾ ਜੀ। ਵਿੱਚ ਵਿਚਾਲੇ ਪਿੰਡ ਹੈ ਜੀ ਇਹ। ਇਸ ਪਿੰਡ ਦੇ ਉੱਤੇ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰਥ ਦੇ ਉੱਪਰ ਲਿਜਾਇਆ ਜਾ ਰਿਹਾ ਸੀ ਤਾਂ ਇਹ ਰਸਤਾ ਕੱਚਾ ਸੀ ਪਹਿਲਾਂ, ਤਾਂ ਇਸ ਜਗ੍ਹਾ ਦੇ ਉੱਤੇ ਰਥ ਰੋਕਿਆ ਗਿਆ ਸੀ। ਇਸ ਜਗ੍ਹਾ ਦੇ ਉੱਤੇ ਇੱਕ ਕਿਲ੍ਹਾ ਹੁੰਦਾ ਸੀ ਤੇ ਪਿੰਡ ਵਸਿਆ ਹੋਇਆ ਸੀ, ਤਾਂ ਲੋਕ ਇਕੱਠੇ ਹੋ ਜਾਂਦੇ ਨੇ ਤੇ ਮਾਤਾ ਗੁਜਰੀ ਜੀ ਨੇ ਇਸ ਜਗ੍ਹਾ ਦੇ ਉੱਤੇ ਪਿੰਡ ਦੇ ਲੋਕਾਂ ਤੋਂ ਪਾਣੀ ਮੰਗਿਆ ਸੀ, ਪਰ ਉਸ ਟਾਈਮ ਕਿਸੇ ਨੇ ਵੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪਾਣੀ ਮੰਗਣ ਤੇ ਵੀ ਪਾਣੀ ਦੀ ਘੁੱਟ ਨਹੀਂ ਸੀ ਪਿਲਾਈ। ਤੇ ਇਹ ਜਗ੍ਹਾ ਦੇ ਉੱਤੇ ਕੁਛ ਟਾਈਮ ਆਰਾਮ ਕਰਕੇ ਮਾਤਾ ਗੁਜਰੀ ਜੀ ਨੂੰ ਅੱਗੇ ਲੈ ਕੇ ਗਏ ਸੀ। ਤੇ ਬਾਅਦ ਚੋਂ ਜਦੋਂ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤਾ ਤਾਂ ਇਸ ਜਗ੍ਹਾ ਦੇ ਉੱਤੇ ਜੋ ਕਿਲ੍ਹਾ ਸੀ ਬੰਦਾ ਸਿੰਘ ਬਹਾਦਰ ਨੇ ਢਹਿ ਢੇਰੀ ਕਰਤਾ ਤੇ ਇਸ ਪਿੰਡ ਨੂੰ ਨਸ਼ਟ ਕਰ ਦਿੱਤਾ ਸੀ। ਤੇ ਬਾਅਦ ਵਿੱਚ ਇਹ ਦੁਬਾਰਾ ਪਿੰਡ ਵਸਿਆ ਜੀ। ਤੇ ਕੁਝ ਮੁਸਲਮਾਨ ਆਏ ਸੀ ਤੇ ਉਹਨਾਂ ਨੇ ਪਿੰਡ ਵਸਾਇਆ ਤੇ ਫਿਰ ਬਹੁਤ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਸਿੱਖ ਆ ਕੇ ਵਸ ਗਏ ਤੇ Gurudwara ਸਾਹਿਬ ਦੀ ਉਸਾਰੀ ਕੀਤੀ। ਤੇ ਆਜੋ ਜੀ, ਸਭ ਤੋਂ ਪਹਿਲਾਂ ਦਰਬਾਰ ਸਾਹਿਬ ਹੁੰਦੇ ਆ ਨਮਸਤਕ, ਤੇ ਉਸ ਤੋਂ ਬਾਅਦ ਇੱਥੋਂ ਦੇ ਗ੍ਰੰਥੀ ਸਿੰਘ ਜੀ ਤੋਂ ਇਤਿਹਾਸ ਬਾਰੇ ਹੋਰ ਡੂੰਘਾਈ ਦੇ ਵਿੱਚ ਜਾਣਾਂਗੇ। ਤੇ ਆਜੋ ਜੀ ਚੱਲੀਏ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸੋ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ, ਜੋ ਤੁਹਾਨੂੰ ਪਹਿਲਾਂ ਸਰਵਣ ਕਰਾਇਆ ਉਹੀ ਇਤਿਹਾਸ ਇਸ ਜਗ੍ਹਾ ਦੇ ਉੱਤੇ ਲਿਖਿਆ ਹੋਇਆ ਜੀ। ਜਿਹੜਾ ਸਾਹਮਣੇ ਰੋਡ ਦੇਖ ਰਹੇ ਹੋ ਜੀ, ਇਹ ਮੋਰਿੰਡੇ ਤੋਂ ਫਤਿਹਗੜ੍ਹ ਸਾਹਿਬ ਰੋਡ ਜਾ ਰਿਹਾ। ਤੇ ਇਹ ਹੈ ਜੀ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਦੀ ਉੱਪਰ ਦਰਬਾਰ ਸਾਹਿਬ ਆ। ਤੇ ਆਜੋ ਜੀ ਕਰਵਾਉਣੇ ਆ ਦਰਸ਼ਨ।
ਤੇ ਹੁਣ ਤੁਹਾਨੂੰ ਕਰਵਾਏ ਨੇ ਜੀ ਦਰਬਾਰ ਸਾਹਿਬ ਦੇ ਦਰਸ਼ਨ। ਤੇ ਹੁਣ ਇੱਥੋਂ ਦੇ ਜੋ ਗ੍ਰੰਥੀ ਸਿੰਘ ਨੇ ਇਸ ਜਗ੍ਹਾ ਦੇ ਉੱਤੇ ਸੇਵਾ ਨਿਭਾ ਰਹੇ ਨੇ, ਉਹਨਾਂ ਤੋਂ ਇਤਿਹਾਸ ਬਾਰੇ ਸਾਂਝ ਪਵਾਉਣੇ ਆ ਜੀ। ਸੋ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਆਜੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤ ਦੀਆਂ, ਸਮੂਹ ਸਿੱਖ ਜਗਤ ਦੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹੋਇਆਂ ਨਗਰ ਨਗਾਵਾਂ ਦੀ ਇਸ ਇਤਿਹਾਸਕ ਧਰਤੀ ਦੇ ਉੱਤੇ ਸਾਡੇ ਸਤਿਕਾਰਯੋਗ Navi Punjabi Traveller ਵੀਰ, ਜੋ ਕਿ ਸੋਸ਼ਲ ਮੀਡੀਆ ਰਾਹੀਂ ਇਹਦਾ ਸਦਉਪਯੋਗ ਕਰਕੇ ਦੀਨ ਦੁਨੀਆ ਦੇ ਵਿੱਚ ਵਸ ਰਹੇ ਗੁਰੂ ਨਾਨਕ ਸਿੱਖ ਨਾਮ ਲੇਵਾ ਸੰਗਤਾਂ ਨੂੰ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਜਿੱਥੇ ਕਰਾਉਂਦੇ ਨੇ, ਉੱਥੇ ਇਤਿਹਾਸ ਤੋਂ ਜਾਣੂ ਕਰਵਾਉਂਦਿਆਂ ਹੋਇਆਂ ਅੱਜ ਦੀ ਫੇਰੀ ਇਸ YouTube channel ਵੱਲੋਂ ਸਾਡੇ ਨਗਰ ਨਗਾਵਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜੇ ਪਹੁੰਚੇ ਨੇ। ਸੋ ਇਹਨਾਂ ਦਾ ਮੈਂ ਵਾਰ ਤੋਂ ਧੰਨਵਾਦ ਕਰਦਾ, ਕਿਉਂਕਿ ਸਮਾਜ ਦੇ ਵਿੱਚ ਅੱਜ ਸੋਸ਼ਲ ਮੀਡੀਆ ਦਾ ਜਿੱਥੇ ਸਦਉਪਯੋਗ ਹੈ, ਉੱਥੇ ਦੁਰਉਪਯੋਗ ਵੀ ਹੋ ਰਿਹਾ ਹੈ। ਸੋ ਮੈਂ ਇਹ ਬਹੁਤ ਸ਼ਲਾਘਾਯੋਗ ਵੀਰ ਦਾ ਕਦਮ ਹੈ, ਇੱਕ ਯੰਗ ਉਮਰ ਦੇ ਵਿੱਚ ਹੋਰ ਪੱਖਾਂ ਨੂੰ ਨਕਾਰਦਿਆਂ ਹੋਇਆਂ ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ ਅਤੇ ਦੂਰ ਦੁਰੇਡੇ ਵਿੱਚ ਬੈਠੇ ਸਿੱਖ ਸੰਗਤਾਂ ਅਤੇ ਹੋਰ ਵੀ ਜਿਹੜੇ ਜਗਿਆਸੂ ਵੀਰ ਨੇ, ਜਿਹੜੇ ਸਿੱਖ ਇਤਿਹਾਸ ਨੂੰ ਜਾਣਨਾ ਚਾਹੁੰਦੇ ਨੇ, ਉਹਨਾਂ ਦੇ ਵਾਸਤੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਇਹਨਾਂ ਨੂੰ ਜੀ ਆਇਆਂ ਵੀ ਆਖਦਾ ਇੱਥੇ। ਸੋ ਇਸ ਨਗਰ ਨਗਾਵਾਂ ਦੀ ਜਿਹੜੀ ਧਰਤੀ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉਹਨਾਂ ਦੇ ਲਖਤੇ ਜਿਗਰ, ਉਹਨਾਂ ਦੇ mata gujar kaur ji ਚਰਨ ਛੋਹ ਧਰਤੀ ਹੈ ਜੀ। ਸੋ ਇਸ ਦਾ ਸੰਬੰਧ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਸ਼ਹੀਦੀ ਇਕੱਠ ਹੋਇਆ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ, ਉਹਦੇ ਨਾਲ ਸੰਬੰਧ ਇਹ ਰੱਖਦਾ ਹੈ। ਇਤਿਹਾਸ ਦਾ ਜਿਹੜਾ ਜੁੜਿਆ ਹੋਇਆ ਇਸ ਇਤਿਹਾਸ ਦੇ ਨਾਲ ਇਹ ਨਗਰ ਹੈ। ਜਦੋਂ ਗੁਰਦੁਆਰਾ ਕੋਤਵਾਲੀ ਸਾਹਿਬ ਸਾਹਿਬ ਜੀ ਦੇ ਲਖਤੇ ਜਿਗਰ ਅਤੇ mata gujar kaur ji ਉੱਥੇ ਗ੍ਰਿਫਤਾਰ ਨੇ, ਉਹਨਾਂ ਦੇ ਉੱਤੇ ਜਿਹੜੇ ਜ਼ਾਲਮਾਨਾ ਤਰੀਕੇ ਦੇ ਨਾਲ ਤਸੀਹੇ ਦਿੱਤੇ ਜਾ ਰਹੇ ਸਨ ਤੇ ਉਹਨਾਂ ਨੂੰ ਮਨਾਇਆ ਜਾ ਰਿਹਾ ਸੀ ਕਿ ਉਹ ਆਪਣੇ ਧਰਮ ਨੂੰ ਛੱਡ ਕੇ, ਉਸ ਬਗਾਵਤ ਨੂੰ ਛੱਡ ਕੇ ਜਿਹੜੀ ਮਨੁੱਖੀ ਹੱਕਾਂ ਦੇ ਲਈ ਉਹਨਾਂ ਨੇ ਬੁਲੰਦ ਕੀਤੀ ਹੋਈ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਮਿਸ਼ਨ ਸੀ ਵੀ ਮਨੁੱਖੀ ਹੱਕਾਂ ਨੂੰ, ਮਨੁੱਖ ਨੂੰ, ਮਨੁੱਖਤਾ ਨੂੰ ਆਜ਼ਾਦ ਕਰਵਾਇਆ ਜਾਵੇ ਇਸ ਘੋਰ ਜਿਹੜੇ ਜ਼ੁਲਮਾਂ ਤੋਂ। ਤੇ ਬਹੁਤ ਜ਼ਿਆਦਾ ਤਸ਼ੱਦਦ ਕਰਨ ਤੋਂ ਬਾਅਦ ਜਦੋਂ ਉਹਨਾਂ ਦਾ ਕੋਈ ਵੱਸ ਨਹੀਂ ਚੱਲਿਆ ਤਾਂ ਉਹਨਾਂ ਨੇ ਵਜੀਦ ਖਾਨ ਨੂੰ ਇਸ ਗ੍ਰਿਫਤਾਰੀ ਬਾਰੇ ਦੱਸਿਆ ਵੀ ਮਾਤਾ ਜੀ ਤੇ ਮਾਤਾ ਜੀ ਦੇ ਪੋਤਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਸਾਡੇ ਕੋਲ ਗ੍ਰਿਫਤਾਰ ਨੇ। ਤੇ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਜਿਹੜੀ ਉਦੋਂ ਸਰਹੰਦ ਦੀ ਕਚਹਿਰੀ ਸੀ, ਵਜੀਦੇ ਦੀ ਕਚਹਿਰੀ ਸੀ, ਉੱਥੇ ਲਿਜਾਣ ਵਾਸਤੇ ਫਿਰ ਬੜੇ ਭੈੜੇ ਢੰਗਾਂ ਦੇ ਨਾਲ, ਤੁਸੀਂ ਦੂਨਾ ਸਿੰਘ ਹੰਡੋਰੀਆ ਜੀ ਦਾ ਇਤਿਹਾਸ ਪੜ੍ਹਿਓ, ਉਹਨਾਂ ਨੂੰ ਬੋਰੀਆਂ ਦੇ ਵਿੱਚ ਬੰਦ ਕਰਕੇ ਬੜੇ ਜ਼ਾਲਮਾਨਾ ਢੰਗ ਦੇ ਨਾਲ ਉਹਨਾਂ ਨੂੰ ਉੱਥੋਂ ਜਿਹੜਾ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਅੱਜ ਬਣਿਆ ਹੋਇਆ, ਉੱਥੇ ਦੀ ਕੋਤਵਾਲੀ ਤੋਂ ਅਰੈਸਟ ਕਰਕੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾਉਂਦੇ ਨੇ। ਤੇ ਉਸ ਸਮੇਂ ਵੀ ਇਹ ਨਗਰ ਦੀ ਜਿਹੜੀ ਗਿਣਤੀ ਸੀ, ਉਸ ਸਮੇਂ ਇਸ ਨਗਰ ਦੇ ਵਿੱਚ ਇੱਕ ਕਿਲ੍ਹਾ ਸੀ ਛੋਟਾ ਮੁਗਲ ਕਾਲ ਦਾ, ਤੇ ਇੱਥੇ ਇੱਕ ਛੋਟੀ ਟੁਕੜੀ ਰਹਿੰਦੀ ਸੀ। ਤੇ ਜਦੋਂ ਉੱਥੋਂ ਸਾਰਾ ਇਹ ਵਰਤਾਰਾ ਚੱਲਦਾ ਹੈ, ਕੋਤਵਾਲੀ ਸਾਹਿਬ ਤੋਂ ਮੋਰਿੰਡੇ ਦੀ ਧਰਤੀ ਤੋਂ ਨਿਕਲਦੇ ਨੇ, ਤੇ ਸ਼੍ਰੀ ਚਮਕੌਰ ਸਾਹਿਬ ਨੇੜੇ ਹੋਣ ਕਰਕੇ ਉਹਨਾਂ ਦੇ ਮਨ ਦੇ ਵਿੱਚ ਭੈ ਹੁੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਤੇ ਇਸ ਗ੍ਰਿਫਤਾਰੀ ਦੀ ਭਿਣਕ ਨਾ ਲੱਗ ਜਾਵੇ, ਵੀ ਕਿਤੇ ਸਾਡੇ ਉੱਤੇ ਧਾਵਾ ਬੋਲ ਦੇਣ। ਤਾਂ ਉਹਨਾਂ ਨੇ ਹੋਰ ਸਿਕਿਉਰਿਟੀ ਨੂੰ, ਸੁਰੱਖਿਆ ਨੂੰ ਹੋਰ ਵਧਾਉਣ ਵਾਸਤੇ ਇੱਥੇ ਦੇ ਜਿਹੜਾ ਕਿਲ੍ਹੇਦਾਰ ਸੀ ਉਹਦੀ ਮਦਦ ਲਈ ਤੇ ਥੋੜਾ ਸਮਾਂ ਇੱਥੇ ਰੁਕੇ ਤੇ ਬਹੁਤ ਦਿਨ ਦੇ ਭੁੱਖੇ ਹੋਣ ਕਰਕੇ, ਪਿਆਸੇ ਹੋਣ ਕਰਕੇ ਇੱਥੇ ਉਹਨਾਂ ਨੇ ਜਲ ਦੀ ਵੀ ਮੰਗ ਕੀਤੀ, ਇਤਿਹਾਸ ਦੇ ਵਿੱਚ ਦੱਸਿਆ ਗਿਆ ਹੈ। ਤੇ ਜਲ ਦੀ ਮੰਗ, ਪਰ ਉਦੋਂ ਮੁਗਲ ਕਾਲ ਦਾ ਇੰਨਾ ਦਬਦਬਾ, ਇੰਨਾ ਭੈ ਹੋਣ ਕਰਕੇ ਲੋਕ ਡਰ ਗਏ, ਉਹਨਾਂ ਨੇ ਜਲ ਵੀ ਨਹੀਂ ਛਕਾ ਸਕੇ, ਜਲ ਦੀ ਵੀ ਸੇਵਾ ਨਹੀਂ ਕਰ ਸਕੇ। ਤੇ 1704 11 ਪੋਹ ਨੂੰ ਇੱਥੇ ਮਾਤ ਗੁਜਰ ਕੌਰ ਤੇ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਸਾਹਿਬ ਦੀ ਮਹਾਰਾਜ ਦੀ ਚਰਨ ਛੋਹ ਧਰਤੀ ਹੈ ਇੱਥੇ। ਤੇ ਉਸ ਤੋਂ ਬਾਅਦ ਫਿਰ ਜਦੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਜਾਂ ਦੀਵਾਨ ਇੱਥੇ ਆ ਕੇ ਧਾਵਾ ਬੋਲਦੇ ਨੇ ਤੇ ਉਸ ਕਿਲੇ ਦੀ ਅਲਖ ਮਿਟਾਉਂਦੇ ਨੇ, ਫਿਰ ਉਸ ਦਾ ਕੀਤਾ ਜਿਹੜਾ ਉਹਨੂੰ ਭੁਗਤਾਉਂਦੇ ਨੇ, ਉਸ ਮੁਗਲ ਜਿਹੜਾ ਹਾਕਮ ਸੀ ਇੱਥੇ ਦਾ, ਉਹਦੇ ਨਾਲ ਵੀ ਆ ਕੇ ਉਹਦਾ ਸੋਧਾ ਵੀ ਲਾਇਆ ਜਾਂਦਾ ਹੈ। ਤੇ ਉਹ ਸਾਰਾ ਵਰਤਾਂਤ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਨੂੰ ਖਤਮ ਕੀਤਾ। ਤੇ ਫਿਰ ਇਹ ਜਿਹੜਾ ਨਗਰ ਉਸ ਟਾਈਮ ਬਹੁਤ ਹੀ ਜਿਹੜੀ ਮੁਸਲਮਾਨ ਸਾਡੇ ਵੀਰਾਂ ਦੀ ਵਸੋਂ ਸੀ ਕਿਉਂਕਿ ਗੁਰੂ ਘਰ ਦਾ ਜਿਹੜਾ ਇਤਿਹਾਸ ਹੈ ਉਹ ਮਨੁੱਖਤਾ ਨੂੰ ਜੋੜਨ ਵਾਸਤੇ ਹੈ। ਇੱਥੇ ਇਹ ਨਹੀਂ ਵੀ ਸਾਡੀ ਜਿਹੜੀ ਜੰਗ ਮੁਸਲਮਾਨਾਂ ਨਾਲ ਸੀ, ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਜੰਗ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਆਵਾਜ਼ ਸੀ ਉਹ ਜ਼ੁਲਮ ਦੇ ਵਿਰੁੱਧ ਸੀ। ਉਹ ਭਾਵੇਂ ਕੋਈ ਹਿੰਦੂ ਵੀ ਹੋ ਸਕਦਾ ਹੈ, ਉਹ ਭਾਵੇਂ ਕੋਈ ਸਿੱਖ ਵੀ ਸਾਡੇ ਵਿੱਚੋਂ ਹੋਏ, ਭਾਵੇਂ ਉਹ ਮੁਸਲਮਾਨ ਸਨ।
ਤੇ ਮਨੁੱਖਤਾ ਨੂੰ, ਜਿਹੜੀ ਮਨੁੱਖਤਾ ਦੀ ਲੜੀ ਨੂੰ ਮਜ਼ਬੂਤ ਕਰਨ ਵਾਸਤੇ ਸਾਰਾ ਜਿਹੜਾ ਵਰਤਾਰਾ ਹੋਇਆ ਸੀ, ਇਹ ਵਰਤਾਰੇ ਦੇ ਵਿੱਚ ਨਗਰ ਨਗਾਵਾਂ ਦਾ ਜਿਹੜਾ ਨਾਂ ਉਹ ਸ਼ਾਮਲ ਹੈ। ਤੁਸੀਂ ਅੱਜ ਆ ਕੇ ਇੱਥੇ ਕਵਰੇਜ ਕੀਤੀ, ਇਹਦਾ ਇਤਿਹਾਸ ਇਹੀ ਹੈ ਵੀ ਇੱਥੇ ਕੁਝ ਸਮਾਂ ਠਹਿਰਾਵ ਸੀ ਬਾਬਾ ਜ਼ੋਰਾਵਰ ਸਿੰਘ ਦਾ ਤੇ ਮਾਤਾ ਗੁਜਰ ਕੌਰ ਦਾ, ਤੇ ਜਲ ਨਹੀਂ ਸੀ ਛਕਾਇਆ ਗਿਆ। ਤੇ ਉਹਦੇ ਸਬੰਧ ਦੇ ਵਿੱਚ ਫਿਰ ਹੁਣ ਜਿਉਂ-ਜਿਉਂ ਅੱਗੇ ਇਸ ਇਤਿਹਾਸ ਦੀ ਲੜੀ ਤੁਹਾਡੇ ਵਰਗੇ ਵੀਰ ਇੱਥੇ ਕਵਰੇਜ ਕਰ ਰਹੇ ਨੇ, ਦੀਨ ਦੁਨੀਆ ਦੇ ਵਿੱਚ ਇਹਦਾ ਇਤਿਹਾਸ ਜਾਵੇਗਾ। ਤੇ ਸੰਗਤਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇੱਥੇ ਆ ਕੇ ਨਤਮਸਤਕ ਹੋਵੋ, ਉਸ ਸਮੇਂ ਨੂੰ ਆਪਾਂ ਮਹਿਸੂਸ ਕਰੀਏ। ਅਤੇ ਇੱਕ ਜਿਹੜੀ ਧਾਰਨਾ ਸਾਡੇ ਸਮਾਜ ਦੇ ਵਿੱਚ ਜਾਂ ਬਹੁਤੇ ਮੀਡੀਆ ਰਾਹੀਂ ਬਣਾਈ ਜਾ ਰਹੀ ਹੈ, ਸਿੱਖਾਂ ਨੂੰ ਵੱਖਵਾਦੀ ਜਾਂ ਵੱਖਰੇ ਤਰ੍ਹਾਂ ਦਾ ਇੱਕ ਪੇਸ਼ ਕੀਤਾ ਜਾ ਰਿਹਾ ਹੈ, ਤੁਸੀਂ ਇਸ ਧਰਤੀ ਦੇ ਉੱਤੇ ਆ ਕੇ ਅਨੁਭਵ ਕਰਿਓ। ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ, ਉਹਦੀ ਨੇੜਲੀਆਂ ਧਰਤੀਆਂ ਦੇ ਉੱਤੇ, ਭਾਵੇਂ ਉਹ ਚਮਕੌਰ ਸਾਹਿਬ ਹੈ, ਭਾਵੇਂ ਮੋਰਿੰਡਾ ਹੈ, ਭਾਵੇਂ ਸਾਡਾ ਨਗਰ ਨਗਾਵਾਂ ਹੈ, ਤੁਸੀਂ ਇੱਥੇ ਆ ਕੇ ਦੇਖੋਗੇ ਤੁਹਾਨੂੰ ਅਣਪਤਾ ਕਿੰਨੀ ਮਿਲੇਗੀ, ਆਪਣਾ ਪਿਆਰ ਕਿੰਨਾ ਮਿਲੇਗਾ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਮੈਂ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਵੀ ਸਿੱਖ ਜਿਹੜਾ ਨਾ ਉਹ ਸਿੱਖ ਜਗਤ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲਾ ਹੈ। ਹਮੇਸ਼ਾ ਹੀ ਜ਼ੁਲਮ ਦੇ ਵਿਰੁੱਧ ਹੈ, ਉਹ ਭਾਵੇਂ ਕੋਈ ਆਪਣਾ ਹੀ ਕਿਉਂ ਨਾ ਹੋਵੇ, ਹਮੇਸ਼ਾ ਹੀ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਈ ਹੈ। ਸੋ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਹੈ, ਤੁਸੀਂ ਇੱਥੇ ਆ ਕੇ ਕਵਰੇਜ ਕੀਤੀ ਹੈ। ਤੇ ਮੈਂ ਇੱਥੋਂ ਸੁਨੇਹਾ ਵੀ ਦਵਾਂਗਾ ਵੀ ਇਦਾਂ ਦੇ ਵੀਰਾਂ ਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਵੇ, ਲਾਈਕ ਕੀਤਾ ਜਾਵੇ, ਸ਼ੇਅਰ ਕੀਤਾ ਜਾਵੇ, ਤਾਂ ਜੋ ਜਿਹੜਾ ਆਪਣੇ ਐਕਸਪੈਂਸਿਵ ਖਰਚ ਕੇ ਐਡੀ ਕਵਰੇਜ ਕਰ ਰਹੇ ਨੇ, ਉਹ ਸੰਗਤਾਂ ਤੱਕ ਪਹੁੰਚਾ ਰਹੇ ਨੇ, ਇਹਨਾਂ ਦਾ ਵੀ ਜਿਹੜਾ ਮਨੋਬਲ ਹੈ ਉਹ ਵਧੇ ਤੇ ਹੋਰ ਇਹ ਵੱਧ ਤੋਂ ਵੱਧ ਵੱਡੀਆਂ ਗੁਰਧਾਮਾਂ ਤੇ ਜਾ ਕੇ, ਹੋਰ ਵੱਖ-ਵੱਖ ਖੇਤਰਾਂ ਦੇ ਵਿੱਚ ਜਾ ਕੇ, ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ, ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਜਾ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਹੈ, ਉੱਥੇ ਦੀ ਕਵਰੇਜ ਤੁਹਾਨੂੰ ਦਿਖਾਉਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਜੀ ਇੱਥੋਂ ਦਾ ਪਿੰਡ ਨਗਾਵਾਂ ਦਾ ਇਤਿਹਾਸ, ਜੋ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਜੁੜਿਆ ਹੋਇਆ ਇਤਿਹਾਸ ਆ ਜੀ। ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਤੇ ਹੁਣ ਵਧਾਂਗੇ ਅੱਗੇ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਸਰਹੰਦ 'ਚ ਜੋ ਇਤਿਹਾਸਕ ਗੁਰਦੁਆਰਾ ਸਾਹਿਬ ਹਨ ਉਹਨਾਂ ਦੇ। ਤੇ ਹੁਣ ਬੁਲਾਉਣੇ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਹੀ ਰਸਤਾ ਜੀ ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਿਖੇ ਲਿਜਾਇਆ ਗਿਆ। ਤੇ ਇਸ ਰਸਤੇ, ਇਹ ਰਸਤਾ ਪਹਿਲਾਂ ਕੱਚਾ ਹੁੰਦਾ ਸੀ। ਇਸੇ ਰਸਤੇ ਤੋਂ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਤੇ ਮਾਤਾ ਗੁਜਰੀ ਜੀ 'ਤੇ ਵੀ ਕਾਫੀ ਤਸ਼ੱਦਦ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਵਾਏ ਸੀ ਗੁਰਦੁਆਰਾ ਪਿੰਡ ਜੋ ਨਗਾਵਾਂ, ਇਤਿਹਾਸਕ ਗੁਰਦੁਆਰਾ ਸਾਹਿਬ, ਜਿੱਥੇ ਮਾਤਾ ਗੁਜਰੀ ਜੀ ਨੂੰ ਕੁਝ ਟਾਈਮ ਦੇ ਲਈ ਰੋਕਿਆ ਗਿਆ ਸੀ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਸਰਹੰਦ।
Sirhind ਦੇ ਬਾਹਰ ਬਾਹਰ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਰੱਥ ਸਾਹਿਬ। ਇਸ ਜਗ੍ਹਾ ਦੇ ਉੱਤੇ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ ਤਾਂ ਇਸ ਜਗ੍ਹਾ ਦੇ ਉੱਤੇ ਇੱਕ ਪਿੱਪਲ ਹੁੰਦਾ ਸੀ, ਉਸ ਦੇ ਨੀਚੇ ਰੱਥ ਨੂੰ ਲਿਜਾ ਕੇ ਰੋਕਿਆ ਗਿਆ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਜਗ੍ਹਾ ਦੇ ਉੱਤੇ ਕੁਛ ਟਾਈਮ ਵਾਸਤੇ ਖੜਾਇਆ ਗਿਆ ਤੇ ਵਜੀਦੇ ਖਾਨ, ਜੋ ਸਰਹੰਦ ਦਾ ਉਸ ਟਾਈਮ ਦਾ ਸੂਬੇਦਾਰ ਸੀ, ਉਸ ਨੂੰ ਇਤਲਾਹ ਦਿੱਤੀ ਗਈ ਤੇ ਉਸ ਤੋਂ ਬਾਅਦ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਜਗ੍ਹਾ ਦੇ ਉੱਤੋਂ ਠੰਡੇ ਬੁਰਜ ਤੱਕ ਲਿਜਾਇਆ ਗਿਆ ਤੇ ਉਸ ਜਗ੍ਹਾ ਦੇ ਉੱਤੇ ਤਸੀਹੇ ਦਿੱਤੇ ਗਏ। ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਰੱਥ ਸਾਹਿਬ ਇਸੇ ਕਰਕੇ ਪੈ ਗਿਆ ਜੀ, ਕਿਉਂਕਿ ਇਸ ਜਗ੍ਹਾ ਤੱਕ ਰੱਥ ਆਇਆ ਸੀ। ਤੇ ਇਹ ਇੱਥੋਂ ਦਾ ਇਤਿਹਾਸ ਆ ਜੀ। ਤੇ ਇਹ ਗੁਰਦੁਆਰਾ ਸਾਹਿਬ ਰੋਡ ਦੇ ਉੱਤੇ ਹੀ ਮੌਜੂਦ ਆ ਜੀ, ਸਰਹੰਦ ਰੋਡ ਦੇ ਉੱਤੇ, ਤੇ ਬਿਲਕੁਲ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ। ਤੇ ਇਹ ਜੀ ਇੱਥੋਂ ਦਾ ਇਤਿਹਾਸ। ਤੇ ਆਜੋ ਜੀ ਦਿਖਾਉਣੇ ਆ ਦਰਬਾਰ ਸਾਹਿਬ।
ਇਹ ਹੈ ਜੀ ਇੱਥੋਂ ਦਾ ਇਤਿਹਾਸ ਜੋ ਬੋਰਡ ਦੇ ਉੱਤੇ ਲਿਖਿਆ ਹੋਇਆ, ਉਹੀ ਤੁਹਾਨੂੰ ਸਰਵਣ ਕਰਵਾਇਆ ਜੀ। ਸੋ ਤੁਸੀਂ ਵੀ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਜੀ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਬਾਹਰਲਾ ਵਿਊ। ਤੇ ਚੱਲਦੇ ਹਾਂ ਜੀ ਅੰਦਰ, ਕਰਵਾਉਣਾ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ। ਮਾਫੀ ਚਾਹੁੰਦੇ ਹਾਂ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ। ਸੋ ਇੱਥੋਂ ਦਾ ਇਤਿਹਾਸ ਇਹੀ ਹੈ ਜੀ। ਸੋ ਤੁਸੀਂ ਆ ਕੇ ਦਰਸ਼ਨ ਜ਼ਰੂਰ ਕਰਕੇ ਜਾ ਸਕਦੇ ਹੋ ਗੁਰਦੁਆਰਾ ਸਾਹਿਬ ਦੇ। ਸੋ ਬੁਲਾਉਂਦੇ ਹਾਂ ਫਤਿਹ। ਅਗਲੀ ਵੀਡੀਓ ਠੰਡੇ ਬੁਰਜ ਤੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ ਜੀ। ਸੋ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।